ਜਿਹੜੇ ਨਤੀਜੇ ਆਏ ਆ ਵੀ ਇਹ ਕਿਸੇ ਵੀ ਤਰ੍ਹਾਂ ਮਤਲਬ ਸਾਡੀ ਉਮੀਦ ਤੋਂ ਪਰਾਂ ਸੀਗੇ, ਕਿਉਂਕਿ 2019 ਦੇ ਵਿੱਚ ਮੈਂ ਇਲੈਕਸ਼ਨ ਲੜੀ ਔਰ ਉਦੋਂ ਜਿਹੜੀ ਸਾਡੀ ਟੀਮ ਸੀ ਬਿਲਕੁਲ ਨਵੀਂ ਸੀਗੀ ਔਰ ਅਸੀਂ ਵੀ ਨਵੇਂ ਸੀਗੇ ਸਾਰੇ। ਪਰ ਉਦੋਂ ਉਸ ਤੋਂ ਬਾਅਦ ਜਿਹੜਾ ਹੁਣ ਇਸ ਵਾਰ ਦਾ ਜਿਹੜਾ ਇਲੈਕਸ਼ਨ ਸੀਗਾ, ਉਹਦੇ ਤੇ ਇਸ ਵਾਰ ਦੇ ਵਿੱਚ ਜਿਹੜਾ ਅਸੀਂ ਫਰਕ ਦੇਖਦੇ ਹਾਂ ਵੀ ਕਿਤੇ ਵੱਧ ਉਭਾਰ ਸੀਗਾ, ਮਤਲਬ ਕਿਤੇ ਵੱਧ ਸਰਗਰਮੀ ਸੀ, ਕਿਤੇ ਵੱਧ ਉਭਾਰ ਸੀਗਾ। ਪਰ ਇਸ ਦੇ ਬਾਅਦ ਔਰ ਅਸੀਂ ਇਹ ਸੋਚਦੇ ਸੀ ਵੀ ਜਿਸ ਤਰ੍ਹਾਂ ਪਿਛਲੀ ਵਾਰ 2,05,000 ਵੋਟ ਪਈ ਸੀਗੀ, ਵੀ ਅਸੀਂ ਫਾਈਟ ਵਿੱਚ ਹਾਂ ਔਰ ਜਿੱਤਣ ਦੀ ਪੋਜੀਸ਼ਨ ਵਿੱਚ ਹੈਗੇ। ਪਰ ਜਿੱਦਾਂ ਦਾ ਜਿਹੜਾ ਰਿਜ਼ਲਟ ਆਇਆ ਹੈਗਾ, ਉਹ ਕਿਤੇ ਵੀ ਤਰ੍ਹਾਂ ਸਾਡੀ ਉਮੀਦ ਮੁਤਾਬਕ ਨਹੀਂ ਸੀ, ਮਤਲਬ ਉਮੀਦ ਤੋਂ ਬਹੁਤ ਹੇਠਾਂ ਰਿਹਾ। ਔਰ ਜਿਹੜਾ ਇਹ ਰਿਜ਼ਲਟ ਆ, ਕਿਉਂਕਿ ਰਿਜ਼ਲਟ ਆਉਣ ਤੋਂ ਪਹਿਲਾਂ ਤੱਕ ਹਰ ਮੀਡੀਆ, ਜਿੰਨੇ ਪੱਤਰਕਾਰ ਸਾਡੇ ਸਾਰੇ ਸਾਥੀ ਇਹ ਕਹਿ ਰਹੇ ਸੀ ਵੀ ਤੁਹਾਡੀ ਆਵਾਜ਼ ਆ, ਤੁਹਾਡੀ ਫਾਈਟ ਹੈਗੀ ਆ, ਆਮ ਚਰਚਾ ਸੀ ਇਹ। ਪਰ ਜਿਹੜੀਆਂ ਵੋਟਾਂ ਦਾ ਜਿਹੜਾ ਰਿਜ਼ਲਟ ਆਇਆ ਹੈਗਾ, ਸਾਨੂੰ ਕਰੀਬ 65,000 ਵੋਟ ਪਈ ਹੈਗੀ ਆ। ਔਰ ਉਹ ਸਾਡੀ ਉਮੀਦ ਤੋਂ, ਮਤਲਬ ਜਿੱਦਾਂ ਦਾ ਵੋਟ ਆ, ਉਸ ਤੋਂ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਕੋਈ ਸਾਡਾ ਰੁਝਾਨ ਨਹੀਂ ਸੀ, ਸਾਡੀ ਕੋਈ ਲੇਬਰ ਨਹੀਂ ਸੀਗੀ, ਜਿੱਦਾਂ ਆਮ ਜਿਹੀ ਇੱਕ ਸੀਟ ਹੁੰਦੀ ਆ। ਪਰ ਅਸੀਂ ਕਿਉਂਕਿ ਮਤਲਬ ਆਪਾਂ ਵੀ ਲੰਬੇ ਸਮੇਂ ਤੋਂ ਰਾਜਨੀਤੀ ਵਿੱਚ ਆ, ਚੌਥਾ ਮੈਂ ਇਲੈਕਸ਼ਨ ਲੜਿਆ, ਤਾਂ ਇੱਕ ਸਾਨੂੰ ਵੀ ਲੋਕਾਂ ਦਾ ਹੀ ਇੱਕ ਸੈਂਸ ਕਰਨ ਆਉਂਦੀ ਆ ਵੀ ਕਿੱਥੇ ਆਪਾਂ ਖੜ੍ਹੇ ਹੈਗੇ ਆ। ਤੇ ਜਿੱਦਾਂ ਦਾ ਉਭਾਰ ਸੀ, ਜਿੱਦਾਂ ਦਾ ਲੋਕਾਂ ਦਾ ਉਤਸ਼ਾਹ ਸੀ, ਜਿੱਦਾਂ ਲੋਕ ਸਾਰੇ ਖਿੱਚ ਕੇ ਤੁਰੇ ਸੀਗੇ, ਉਸ ਮੁਤਾਬਕ ਇਹ ਜਿਹੜੀਆਂ ਵੋਟਾਂ ਨਹੀਂ ਹੈਗੀਆਂ। ਔਰ ਇਹਦੇ ਵਿੱਚ ਜਿਹੜੀ ਮੈਂ ਇੱਕ ਦੋ ਪੈਟਰਨ ਅਸੀਂ ਦੇਖੇ ਹੈਗੇ ਆ ਵੀ ਇੱਕ ਤਾਂ ਬਈ ਨੌ ਦੇ ਨੌ ਹਲਕਿਆਂ ਦੇ ਵਿੱਚ ਇੱਕੋ ਜਿਹਾ ਟ੍ਰੈਂਡ ਆ, ਬਈ ਸਾਰੇ ਹਲਕਿਆਂ ਦੇ ਵਿੱਚ ਇੱਕੋ ਹੀ ਤਰ੍ਹਾਂ ਸਾਡੀ ਵੋਟ ਘਟੀ ਆ। ਮਤਲਬ ਤੁਸੀਂ ਨੌ ਹਲਕਿਆਂ ਦਾ ਕੋਈ ਬੂਥ ਚੱਕ ਲਓ, ਬਈ ਉਹ ਪਹਿਲੇ ਨਾਲੋਂ ਜ਼ਿਆਦਾ ਘਟਿਆ ਹੋਊਗਾ ਤੇ ਜਿਹੜੀ ਵੀ ਉੱਥੇ ਟੀਮ ਸੀਗੀ ਉਹਦੀਆਂ ਉਮੀਦਾਂ ਮੁਤਾਬਕ ਜਿਹੜਾ ਘਟਿਆ ਹੋਊਗਾ। ਫਿਰ ਦੂਜੀ ਗੱਲ ਇਹ ਆ ਵੀ ਆਪਾਂ ਹਲਕੇ ਦੇ ਅੰਦਰ ਦੇਖ ਲਈਏ ਵੀ ਇੱਕ ਤਾਂ ਨੌ ਹਲਕੇ ਦੇ ਨੌ ਹੀ ਹਲਕੇ ਸਾਰੇ ਹੀ ਮਤਲਬ ਇੱਕ ਲੈਵਲ ਤੇ ਸਾਰੇ ਘਟੇ ਆ। ਦੂਜਾ ਇਹ ਵੀ ਜਿਹੜਾ ਹਲਕਾ ਹੈਗਾ ਬਈ ਹਲਕੇ ਦੇ ਵਿੱਚ ਜਿੰਨੇ ਵੀ ਪਿੰਡ ਆ ਜਾਂ ਜਿੰਨੇ ਵੀ ਬੂਥ ਆ, ਉਹ ਸਾਰੇ ਘਟੇ ਆ।
اک ਟ੍ਰੈਂਡ تاں ہیگا وی ਪੂਰੀ ਲੋਕ ਸਭਾ, ਫਿਰ ਲੋਕ ਸਭਾ ਦੇ ਵਿੱਚ ਜਿੰਨੇ ਪਿੰਡ ਆ ਉਹ ਸਾਰੇ, ਕੋਈ ਪਿੰਡ ਚੱਕ ਲਓ, ਉਹ ਪਹਿਲੀਆਂ ਜਿਹੜੀਆਂ ਵੀ ਇਲੈਕਸ਼ਨ ਆ ਜਾਂ ਉੱਥੇ ਦੀ ਟੀਮ ਨੇ ਕੋਈ ਆਪਣੀ ਅਸੈਸਮੈਂਟ ਕੀਤੀ, ਮੰਨ ਲਓ ਲੋਕਲ ਟੀਮ ਨੇ ਉੱਦਣ ਬੂਥ ਲਾਏ ਆ, ਪਿੰਡ 'ਚ ਪ੍ਰਚਾਰ ਕੀਤਾ, ਮੰਨ ਲਓ ਉਹਨੇ ਕੋਈ ਅਸੈਸਮੈਂਟ ਕੀਤੀ ਹੈਗੀ ਆ ਵੀ ਸਾਨੂੰ ਜੀ 3000, ਇੱਥੇ 300 ਵੋਟ ਪੈਣੀ, ਤੇ ਉਹਦੀ ਅਸੈਸਮੈਂਟ ਤੋਂ ਬਿਲਕੁਲ ਥੱਲੇ ਵੋਟ ਨਿਕਲੀ ਆ 50 ਜਾਂ 70 ਜਾਂ 80। ਤੇ ਇਦਾਂ ਦੇ ਜਿਹੜੇ ਰਿਜ਼ਲਟ ਆਏ ਆ। ਦੂਜਾ ਜਿਹੜਾ ਤੀਜਾ ਅਸੀਂ ਜਿਹੜਾ ਟ੍ਰੈਂਡ ਦੇਖਿਆ ਆ ਵੀ ਜਿੱਥੇ ਸਾਡੀ ਬਹੁਤ ਯੂਨਿਟ ਸਟਰੋਂਗ ਆ ਵੀ ਉੱਥੇ ਸਾਨੂੰ ਵੋਟ ਬਹੁਤ ਘੱਟ ਪਈ ਆ, ਤੇ ਜਿੰਨੀ ਸਾਨੂੰ ਘੱਟ ਵੋਟ ਪਈ ਆ, ਉਨੀ ਜਿਹੜੀ ਕਾਂਗਰਸ ਨੂੰ ਵੱਧ ਵੋਟ ਪਈ ਆ। ਤੇ ਇਸ ਕਰਕੇ ਇਹ ਸਾਰਾ ਜਿਹੜਾ ਟ੍ਰੈਂਡ ਆਪਾਂ ਦੇਖਦੇ ਆ ਵੀ ਸਾਨੂੰ ਇਦਾਂ ਲੱਗਦਾ ਵੀ ਜਿਹੜੀਆਂ ਮਸ਼ੀਨਾਂ ਸੀਗਾ ਵੀ ਉਹਨਾਂ ਦੇ ਵਿੱਚ ਕੋਈ ਨਾ ਕੋਈ ਜਿਹੜਾ ਮੰਨ ਲਓ ਹੇਰਾਫੇਰੀ ਹੋਈ ਵੀ ਜਿਹੜਾ ਇੱਕੋ ਜਿਹਾ ਜਿਹੜਾ ਟ੍ਰੈਂਡ ਮਤਲਬ ਸਾਡੇ ਸਾਹਮਣੇ ਆਇਆ। ਤੇ ਇਸ ਕਰਕੇ ਕਈ ਜਗ੍ਹਾ ਦੀ ਫੀਡਬੈਕ ਆ ਰਹੀ, ਮਤਲਬ ਹਰ ਹਲਕੇ ਦਾ ਜਿਹੜਾ ਵਰਕਰ ਆ ਉਹ ਆਪਣੇ ਜਦੋਂ ਪਿੰਡ ਦਾ ਰਿਜ਼ਲਟ ਦੇਖਦਾ ਆ ਤੇ ਉਹ ਇਸ ਤੋਂ ਸੈਟੀਸਫਾਈ ਨਹੀਂ ਹੈਗਾ। ਤੇ ਉਦਣ ਵੀ ਜਿੱਦਣ ਅਸੀਂ ਰਿਜ਼ਲਟ ਦੇਖਿਆ, ਜਿੱਦਾਂ ਦੇ ਰੁਝਾਨ ਆ ਰਹੇ ਸੀਗੇ, ਤੇ ਉਦਣ ਹੀ ਨਾਲ ਦੇ ਅਸੀਂ ਇਹ ਦੇਖਿਆ ਸੀ ਵੀ ਇਹ ਜਿਹੜੀਆਂ ਰਿਜ਼ਲਟ ਆ ਇਹ ਸਾਡੀਆਂ ਉਮੀਦਾਂ ਮੁਤਾਬਕ ਹੈ ਨਹੀਂ। ਔਰ ਕਈ ਸਾਥੀ ਇਹ ਕਹਿੰਦੇ ਆ ਵੀ ਸ਼ਾਇਦ ਅਸੀਂ ਰਿਜ਼ਲਟ ਦੇਖ ਕੇ ਆਪਣੀ ਹਾਰ ਦਾ ਜਿਹੜਾ ਠੀਕਰਾ ਆ ਜਾਂ ਅਸੀਂ ਕੋਈ ਐਸਕੇਪਿਜ਼ਮ ਜਿੱਦਾਂ ਕਹਿੰਦੇ ਵੀ ਇੱਕ ਬਚਣ ਦੇ ਲਈ ਅਸੀਂ ਕੋਈ ਮਸ਼ੀਨਾਂ ਤੇ ਭੰਨ ਰਹੇ ਆ। ਇਹ ਦੇਖੋ ਗੱਲ ਬਿਲਕੁਲ ਗਲਤ ਆ, ਕਿਉਂਕਿ ਅਸੀਂ ਜਿੱਦਾਂ ਕਰਤਾਰਪੁਰ ਆ, ਕਰਤਾਰਪੁਰ ਦੇ ਜਦੋਂ ਮੈਂ 17 ਚ ਲੜਿਆ ਸੀ ਤਾਂ ਮੈਨੂੰ 5200 ਵੋਟ ਪਈ ਸੀ। ਔਰ 5200 ਵੋਟ ਉਦੋਂ ਪਈ ਸੀਗੀ ਜਦੋਂ ਮੈਨੂੰ ਕੋਈ ਜਾਣਦਾ ਤੱਕ ਨਹੀਂ ਹੁੰਦਾ ਸੀ, ਕੋਈ ਸਾਡੇ ਪਿੰਡ 'ਚ ਕੋਈ ਯੂਨਿਟ ਨਹੀਂ ਹੁੰਦਾ ਸੀਗਾ। ਮਤਲਬ ਤੁਸੀਂ ਸਾਰੀਆਂ ਮੇਰੀਆਂ ਮੀਟਿੰਗਾਂ ਤੁਸੀਂ ਦੇਖੋਗੇ ਜਿਹੜੀਆਂ 17 ਦੀਆਂ ਹੈਗੀਆਂ, ਉਹ ਸਾਰੀਆਂ ਹੀ ਕਿਤੇ ਮੀਟਿੰਗ ਹੀ ਨਹੀਂ ਹੋਈ। ਮੈਂ ਖੜ੍ਹੇ ਖੜ੍ਹੇ ਬੰਦਿਆਂ ਨੂੰ ਜਾ ਕੇ ਮਿਲਦਾ ਹੁੰਦਾ ਸੀ ਤੇ ਉਦੋਂ ਮੈਨੂੰ 5200 ਵੋਟ ਪਈ ਸੀਗੀ। ਤੇ ਉਸ ਤੋਂ ਬਾਅਦ ਅਸੀਂ ਲਗਾਤਾਰ 7 ਸਾਲ ਹਲਕੇ 'ਚ ਕੰਮ ਕੀਤਾ ਔਰ ਹਰ ਪਿੰਡ ਦੇ ਵਿੱਚ ਸਾਡਾ ਮਜ਼ਬੂਤ ਯੂਨਿਟ ਆ, ਮਜ਼ਬੂਤ ਸਾਡੀ ਲੀਡਰਸ਼ਿਪ ਆ, ਔਰ ਉਸ ਤੋਂ ਬਾਅਦ ਸਾਨੂੰ ਕਰੀਬ 12,000 ਜਿਹੜੀ ਵੋਟ ਪੈ ਰਹੀ ਹੈਗੀ ਆ। ਤੇ ਇਸ ਕਰਕੇ ਇਹ ਸਾਰਾ, ਔਰ ਜਿਹੜੀਆਂ ਅਸੀਂ 22 ਦੀਆਂ ਇਲੈਕਸ਼ਨ ਸੀਗੀਆਂ, ਹੁਣ ਜਦੋਂ ਅਸੀਂ 22 ਦੀ ਵੀ ਦੇਖਦੇ ਹਾਂ, ਕਿਉਂਕਿ ਸਾਨੂੰ ਜਦੋਂ ਵੀ ਇਹ ਪੁੱਛਿਆ ਜਾਂਦਾ ਸੀ ਵੀ ਤੁਸੀਂ EVM ਬਾਰੇ ਕਹਿਣਾ ਚਾਹੁੰਦੇ ਆ, ਅਸੀਂ ਕਦੀ ਵੀ EVM ਦੇ ਫੇਵਰ 'ਚ ਨਹੀਂ ਗਏ। ਮੇਰੇ ਜਿੰਨੇ ਵੀ ਪਹਿਲਾਂ ਵੀ ਬਿਆਨ ਆਏ ਆ, 19 'ਚ ਵੀ ਆਇਆ ਆ, 17 'ਚ ਵੀ ਆਇਆ, ਜਦੋਂ ਪੁੱਛਦੇ ਹੁੰਦੇ ਸੀ ਤਾਂ ਅਸੀਂ ਕਿਹਾ ਵੀ ਇੱਕ ਮਸ਼ੀਨ ਆ ਜਿਹਦੇ ਬਾਰੇ ਸਾਨੂੰ ਪਤਾ ਹੀ ਹੈ ਨਹੀਂ, ਅਸੀਂ ਉਹਦੇ ਬਾਰੇ ਫਤਵਾ ਨਹੀਂ ਦੇ ਸਕਦੇ, ਇਹ ਨਹੀਂ ਕਹਿ ਸਕਦੇ ਵੀ ਇਹ ਬਿਲਕੁਲ ਠੀਕ ਹੋਇਆ। ਤੇ ਇਸ ਕਰਕੇ ਇਲੈਕਸ਼ਨ ਤੋਂ ਪਹਿਲਾਂ ਵੀ ਸਾਡੀ ਕਦੀ ਵੀ ਰਾਏ, ਔਰ ਅਸੀਂ ਹਮੇਸ਼ਾ ਜਿਹੜੇ ਮੇਰੇ ਪਹਿਲਾਂ ਵੀ ਬਿਆਨ ਛਪਦੇ ਰਹੇ, ਉਹ ਸਾਰੇ ਹੀ اوہ سارے ہی جیہڑے آ اوہ اس گل تے چھپدے رہے وی اک مشین آ جیہڑی اسیں بٹن نپدے آں، ਸਾਨੂੰ ਪਤਾ ہی نہیں ہیگا وی اوہ ووٹ دا ہوندا کی۔ اسیں کداں ایہہ کہہ سکدے آں وی جیہڑا ایہہ ووٹنگ پیٹرن ایہہ صحیح آ؟ تے اسیں پہلاں وی ہمیشہ ہی جیہڑی بیلٹ پیپر آ، اوہدے اوہ جیہڑا ہیگا وی جیہڑا وی مطلب جنا اسیں پیٹرن، اسیں ایہہ کہیا وی جیہڑی ووٹ آ، ووٹ دے وچ وی جیہڑا سانوں پتا ہی نہیں لگدا وی ووٹ دا کی ہیگا، وی اوہ اسیں کداں کہہ سکدے آں؟ اس ਕਰਕੇ جیہڑا بیلٹ ਪੇਪਰ ہیگا، اسیں ہمیشہ ہی بیلٹ ਪੇਪਰ ਦੇ حق دے وچ جیہڑا اسیں ووٹ پول کیتی وی ووٹ اوہ ہونی چاہیدی آ جیہڑی سانوں دسے۔ تے اس ਕਰਕੇ اسیں پہلاں وی ایہدے جیہڑا آ، ایہدے فیور چ نہیں سیگے اس سسٹم دے، تے اج وی جیہڑا اس سسٹم دے فیور چ ہے نہیں۔ تے اس ਕਰਕੇ ਮੈਂ سارے ਸਾਥੀਆਂ ਨੂੰ ਇਹੀ ਕਹਿਣਾ ਚਾਹੁੰਦਾ آں ਵੀ ਜਿੰਨੇ ਵੀ اپنے ਸਾਥੀ ਹੈਗੇ ਆ, ਵੀ اوہ جیہڑے آ وی اسیں اس ਰਿਜ਼ਲਟ ਨੂੰ ਮੰਨਦੇ ਨਹੀਂ ہیگے۔ اسیں ਲਗਾਤਾਰ ਸਟੱਡੀ ਕਰ ਰਹੇ ਹਾਂ، ਲਗਾਤਾਰ ਜਿਹੜਾ ਇਹਨੂੰ ਘੋਖ ਕਰ ਰਹੇ ਹਾਂ ਔਰ ਜਿੱਦਾਂ ਜਿੱਦਾਂ ਸਾਨੂੰ ਫੀਡਬੈਕ ਆ ਰਹੀ, ਅਸੀਂ ਆਪਣੇ ਸਾਰੇ ਵੋਟਰ ਨੂੰ ਕਿਹਾ ਵੀ ਤੁਸੀਂ ਬੂਥ ਵਾਈਜ਼ ਸਟੱਡੀ ਕਰੋ। ਔਰ ਜਿੱਦਾਂ ਜਿੱਦਾਂ ਸਾਡੇ ਸਾਹਮਣੇ اوہ ਆਊਗਾ, ਅਸੀਂ ਹੋਰ ਹਫ਼ਤੇ ਕੁ ਤੱਕ ਫੇਰ ਸਾਰਾ ਤੁਹਾਡੇ ਮੂਹਰੇ ਜਿਹੜਾ ਇਹ ਡਾਟਾ ਜਿਹੜਾ ਪੇਸ਼ ਕਰਾਂਗੇ। ਤੇ ਇਹੀ ਮੈਂ ਜਿਹੜਾ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਸਾਡੇ ਵਰਕਰ ਆ, اوہناں ਨੇ ਬਹੁਤ ਮਿਹਨਤ ਕੀਤੀ ਔਰ ਇੱਦਾਂ ਦਾ ਰੁਝਾਨ ਸੀਗਾ ਵੀ ایہہ ਐਗਜ਼ੈਂਪਲਰੀ ਸੀਗਾ ਵੀ ਮਤਲਬ ایہਦਾ ایہہ ਮਤਲਬ ਇੱਦਾਂ ਦੀ ਅਸੀਂ ਪਹਿਲਾਂ ਨਹੀਂ ਕਦੀ ਦੇਖਿਆ। ਜਿਸ ਤਰ੍ਹਾਂ ਅਸੀਂ ਨਕੋਦਰ ਰੋਡ ਸ਼ੋਅ ਕੱਢਿਆ ਤੇ ਨਕੋਦਰ ਰੋਡ ਸ਼ੋਅ ਦੇ ਵਿੱਚ ਇੰਨੀ ਮਤਲਬ 46 ਡਿਗਰੀ ਟੈਂਪਰੇਚਰ ਸੀ ਤਾਂ ਘੱਟੋ ਘੱਟ 1000 ਬੰਦਾ ਸੀਗਾ। ਔਰ ਫਿਰ ਅਸੀਂ ਇੱਕ ਦਿਨ ਜਦੋਂ ਸ਼ਹਿਰ ਦਾ ਰੋਡ ਸ਼ੋਅ ਸੀਗਾ ਤੇ ਅਸੀਂ ਲੇਟ ਹੋ ਗਏ, ਸਾਨੂੰ ਰੋਡ ਸ਼ੋਅ ਕੱਢਦੇ ਕੱਢਦੇ, ਮਤਲਬ ਤਿੰਨ ਹਲਕਿਆਂ ਦਾ ਰੋਡ ਸ਼ੋਅ ਸੀ ਤੇ ਜਿੱਦਾਂ ਹੀ ਅਸੀਂ ਕੈਂਟ ਵਿੱਚ ਐਂਟਰ ਹੋਏ ਤੇ 10 ਸਾਨੂੰ ਉੱਥੇ ਵੱਜ ਗਏ। ਤੇ ਸਾਨੂੰ ਇਹ ਸੀ ਵੀ ਕਈ ਪਿੰਡਾਂ 'ਚ ਬੰਦੇ ਉਡੀਕ ਰਹੇ ਆ ਤੇ ਅਸੀਂ ਫਿਰ ਉੱਥੇ ਸਾਊਂਡ ਦਾ ਬੰਦ ਕਰ ਦਿੱਤਾ ਸੀਗਾ ਵੀ ਅਸੀਂ 10 ਕੁ ਗੱਡੀਆਂ ਤੱਕ ਲਿਜਾ ਕੇ ਜਾਂ ਪੰਜ ਸੱਤ ਗੱਡੀਆਂ ਲਿਜਾ ਕੇ ਅਸੀਂ ਉਹਨਾਂ ਪਿੰਡਾਂ ਵਿੱਚ ਜਾਣਾ ਆ, ਉਹਨਾਂ ਨੂੰ ਮਿਲਣਾ। ਤੇ 2 ਵਜੇ ਤੱਕ ਜੇਹੜੇ ਲੋਕ ਜਾਗਦੇ ਸੀਗੇ ਔਰ ਬੜੀ ਜਗ੍ਹਾ ਸਾਨੂੰ ਫੋਨ ਆਉਂਦੇ ਸੀ ਵੀ ਸਾਨੂੰ ਬਾਹਰੋਂ ਕਾਲ ਆ ਗਈ ਆ। ਫਿਰ ਅਦਰ ਸੈਕਸ਼ਨ ਨੇ ਬੜਾ ਕਿਹਾ ਵੀ ਤੁਹਾਨੂੰ ਵੋਟ ਪੋਲ ਕਰਨੀ ਆ। ਮਤਲਬ ਐਡਾ ਵੱਡਾ ਉਭਾਰ ਸੀਗਾ, ਪਰ ਉਸ ਉਭਾਰ ਦੇ ਵਿੱਚੋਂ ਜਿਹੜਾ ਸਾਨੂੰ ਇੰਨੀ ਜਿਹੜੀ ਘੱਟ ਆ, ਉਹ ਵੋਟ ਪਈ ਹੈਗੀ ਆ। ਤੇ ਇਸ ਕਰਕੇ ਮਤਲਬ ਇਹ ਸਾਰਾ ਇੱਕ ਜਿਹੜਾ ਇੱਕ ਰਿਸਰਚ ਦਾ ਜਿਹੜਾ ਵਿਸ਼ਾ ਹੈਗਾ ਆ, ਤੇ ਇਸ ਕਰਕੇ ਇਹਦੇ ਤੇ ਅਸੀਂ ਲੱਗੇ ਹੋਏ ਆ। ਤੇ ਇਸ ਕਰਕੇ ਜਿਹੜਾ ਕੋਈ ਵੀ ਜਿਹੜਾ ਕੇਡਰ ਆ, ਉਹਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈਗੀ। ਔਰ ਜਿਹੜਾ ਮੰਨ ਲਓ ਇੱਦਾਂ ਨਹੀਂ ਹੈਗਾ ਵੀ ਕੋਈ ਜਿਹੜੇ ਸਾਥੀ ਇਹ ਸੋਚਦੇ ਹੋਣਗੇ ਵੀ ਪਤਾ ਨਹੀਂ ਰਿਜ਼ਲਟ ਸਾਡਾ ਉੱਦਾਂ ਉਮੀਦਾਂ ਮੁਤਾਬਕ ਨਹੀਂ, ਅਸੀਂ ਨਿਰਾਸ਼ ਹੋਣ ਵਾਲੇ ਹੈਗੇ। ਦੇਖੋ, ਜਿਹੜਾ ਅੱਜ ਵੀ ਜਿਹੜਾ ਅਸੀਂ ਉਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਆ, ਕਿਉਂਕਿ ਜਿਹੜਾ ਇਹ ਕੋਈ ਜਿਹੜੀ ਸਾਡੀ ਪੋਲਿਟਿਕਸ ਆ, ਬਹੁਜਨ ਰਾਜਨੀਤੀ ਆ, ਇੱਕ ਦਲਿਤ ਪਛੜੇ ਬੈਕਵਰਡ ਦੀ ਮਾਈਨੋਰਟੀ ਦਾ ਜਿਹੜਾ ਵੀ ਜਿਨ੍ਹਾਂ ਨੂੰ ਸਪੇਸ ਨਹੀਂ ਮਿਲਦਾ ਮੌਜੂਦਾ ਜਿਹੜਾ ਪਾਲਿਸੀ ਮੇਕਿੰਗ ਦੇ ਵਿੱਚ, ਬਈ ਉਹ ਮਤਲਬ ਸਾਡੀ ਇਕੱਲੀ ਚੋਣਾਂ ਦੇ ਰਿਜ਼ਲਟ ਤੱਕ ਸੈਂਟਰਿਕ ਨਹੀਂ ਹੈਗੀ। ਵੀ ਸਾਡਾ ਇਹ ਆ ਵੀ ਜਿਹੜੀ ਸਾਡੀ ਗੱਲ ਆ, ਸਾਡਾ ਏਜੰਡਾ ਆ, ਜਾਂ ਉਹ ਲੋਕਾਂ ਦੀ ਆਵਾਜ਼ ਆ ਜਿਨ੍ਹਾਂ ਨੂੰ ਪਾਲਿਸੀ ਮੇਕਿੰਗ 'ਚ ਕਿਤੇ ਚਾਹੇ BJP ਦੀ ਸਰਕਾਰ ਰਹੀਆਂ ਹੋਣ ਜਾਂ ਪਹਿਲਾਂ ਕਾਂਗਰਸ ਦੀ, ਸਪੇਸ ਹੀ ਨਹੀਂ ਮਿਲਦਾ, ਵੀ ਉਹਨਾਂ ਦੀ ਗੱਲ ਅਸੀਂ ਰੱਖਣੀ ਆ। ਤੇ ਉਹ ਜਿਹੜੀ ਗੱਲ ਅਸੀਂ ਰੱਖਣੀ ਆ, ਉਹ ਇਲੈਕਸ਼ਨ ਦੇ ਰਿਜ਼ਲਟ ਆਧਾਰਿਤ ਨਹੀਂ ਹੈਗੀ। ਤੇ ਉਹ ਚਾਹੇ ਰਿਜ਼ਲਟ ਸਾਡੇ ਫੇਵਰ 'ਚ ਆਵੇ, ਚਾਹੇ ਨਹੀਂ ਆਵੇ, ਤੇ ਉਹ ਅਸੀਂ ਲਗਾਤਾਰ ਰੱਖਣੀ ਹੈਗੀ ਤੇ ਅੱਜ ਵੀ ਰੱਖ ਰਹੇ ਹਾਂ ਤੇ ਅਗਲੇ ਆਉਣ ਵਾਲੇ ਦਿਨਾਂ 'ਚ ਵੀ ਹੋਰ ਅਸੀਂ ਮਜ਼ਬੂਤੀ ਨਾਲ ਰੱਖਣੀ ਹੈਗੀ। ਤੇ ਇਸ ਕਰਕੇ ਮੈਂ ਜਿੰਨੇ ਵੀ ਆਪਣਾ ਕੇਡਰ ਆ ਅਸੀਂ, ਜਿੰਨੇ ਸਾਡੇ NRI ਸਾਥੀ, ਉਹ ਜਿੰਨੀਆਂ ਆਰਗੇਨਾਈਜੇਸ਼ਨ ਹੈ ਸਾਰੀਆਂ ਨੇ, ਜਿਹੜਾ ਵਰਲਡ ਵਾਈਡ BSP supporters ਹੈਗਾ, BSP supporter UK ਆ, ਆਪਣੇ UAE ਦੇ ਸਾਥੀ ਹੈਗੇ ਆ, ਬਹਿਰੀਨ ਦੇ ਆ, ਸੰਘਰਸ਼ ਗਰੁੱਪ ਹੈਗਾ, ਹੋਰ ਮਤਲਬ ਸਪੇਨ ਦੇ ਸਾਰੇ ਸਾਥੀ ਹੈਗੇ ਆ, ਫਿਰ ਕੈਨੇਡਾ ਦੇ ਜਿਹੜੀਆਂ ਸੰਸਥਾਵਾਂ ਆ, ਹੋਰ ਜਿੰਨਾ ਵੀ ਆ ਜਿਨ੍ਹਾਂ ਨੇ ਸਾਡਾ ਸਾਰਿਆਂ ਦਾ ਸਾਥ ਦਿੱਤਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਖਾਸ ਕਰ ਸਾਡੀ ਸਾਰੀਆਂ ਲੀਡਰਸ਼ਿਪ, ਭੈਣ ਜੀ ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ ਹੈਗੀ, ਸਾਡੀ ਸਟੇਟ ਦੀ ਸਾਰੀ ਲੀਡਰਸ਼ਿਪ ਔਰ ਸਾਰੇ ਸਾਡੇ ਜ਼ਿਲ੍ਹੇ ਦੇ ਵਰਕਰ ਜਿਨ੍ਹਾਂ ਨੇ ਅੱਤ ਦੀ ਗਰਮੀ ਦੇ ਵਿੱਚ ਜਿਹੜਾ ਉਹਨੇ ਕੰਮ ਕੀਤਾ ਔਰ ਕੋਈ ਆਪਣੇ ਸਾਧਨਾਂ ਨਾਲ ਤੁਰੇ, ਫਿਰ ਸਾਡੀਆਂ ਜਿੰਨੀਆਂ ਔਰਤਾਂ ਸੀਗੀਆਂ, ਲੇਡੀਜ਼ ਸੀਗੀਆਂ, ਉਹ ਲਗਾਤਾਰ ਜਿਹੜੀਆਂ ਤੁਰੀਆਂ ਹੈਗੀਆਂ। ਤੇ ਮੈਂ ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਔਰ ਮੈਂ ਉਹਨਾਂ ਨੂੰ ਭਰੋਸਾ ਦਿਵਾਉਂਦਾ ਵੀ ਜਿਸ ਉਮੀਦ ਦੇ ਨਾਲ ਤੁਸੀਂ ਤੁਰੇ ਹੈਗੇ ਆ, ਅਸੀਂ ਬਿਲਕੁਲ ਉਸ ਤਰ੍ਹਾਂ ਹੀ ਤੁਹਾਡੀਆਂ ਉਮੀਦਾਂ ਮੁਤਾਬਕ ਜਿਹੜਾ ਡਟ ਕੇ ਖੜ੍ਹੇ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਅਸੀਂ ਹੋਰ ਜਿਹੜਾ ਮਤਲਬ ਲੋਕਾਂ ਦੇ ਵਿੱਚ ਫਿਰ ਜਿਹੜੀ ਸੰਪਰਕ ਮੁਹਿੰਮ ਚੱਲਾਂਗੇ ਔਰ ਉਹ ਸੰਪਰਕ ਮੁਹਿੰਮ ਚਲਾਵਾਂਗੇ ਔਰ ਉਸ ਤਰ੍ਹਾਂ ਦਾ ਜਿੱਦਾਂ ਆਪਾਂ ਪਹਿਲਾਂ ਸਰਗਰਮ ਸੀਗੇ, ਉਹਨਾਂ ਦਾ ਆਪਾਂ ਜਿਹੜਾ ਉਹੀ ਆਪਾਂ ਕੰਮ ਕਰਾਂਗੇ। ਇੰਨੀਆਂ ਬੇਨਤੀਆਂ ਨਾਲ ਮੈਂ ਸਾਰਿਆਂ ਦਾ ਜਿਹੜਾ ਧੰਨਵਾਦ ਕਰਦਾ ਜੀ।